ਆਜਾ ਲਾ ਹਾਂ ਹਾਂਜੀ ਕਰਨ ਪ੍ਰਧਾਨ ਜੀ ਹਾਂਜੀ ਧੰਮੀ ਦਾ ਪਾਲੇ ਬਧਾਈ ਜਣਾ ਕੰਪਨੀ ਜੀ ਕੀ ਕਹਿਣਾ ਚਾਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਕਲਮ ਜੀ ਹੰਤਨ ਸਾਹਿਬ ਸਤਿਗੁਰੂ ਜੀਰਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਦਾ ਕੋਟਾਨ ਕੋਟ ਧੰਵਾਦ ਕੋਟਨ ਕੋਟ ਧੰਵਾਦ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਖਾਸ ਕਰਕੇ ਬੀਬੀਆਂ ਦਾ ਤੇ ਸਭ ਤੋਂ ਬਾਅਦ ਧੰਵਾਦ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਆ ਪੰਜਵਾਂ ਸਾਲ ਹੋ ਗਿਆ ਬੜੇ ਚਿਹਰ ਦੀ ਲੋਕਾਂ ਦੀ ਸੀ ਜਿਹੇ ਲਫਾਫਿਆ ਜੋ ਨਿਕਲਦੇ ਆ ਨਾ ਜੋ ਨਿਕਲਦੇ ਆ ਪਰ ਮੈਂ ਕਹਿਣਾ ਚਾਹੁੰਦਾ ਕੱਲ ਪਹਿਲਾ ਪ੍ਰਧਾਨ ਜਿਹਨੇ ਸਾਰਿਆਂ ਦੀ رائے ਲਈ ਇਕੱਲੇ ਇਕੱਲੇ ਦੀ ਤਿੰਨ ਦਿਨ ਉਹ ਤੋਂ ਬਾਅਦ ਕੱਲ ਇਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਆਵੇਂ ਮੇਰੀ ਸੀ ਉਹ ਇਥੇ ਆਪਣੇ ਐਲਾਨ ਕੀਤਾ ਪਰ ਜਿਹੜੇ ਦੂਸਰੇ ਪਾਸੇ ਵਾਲੇ ਆ ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨ ਤੇ ਮੈਂ ਸਮਝਦਾ ਜਿੱਨਾ ਉਹਨਾਂ ਦੇ ਵਿੱਚ ਅੱਜ ਆਪੋ ਤਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ ਤੇ ਪ੍ਰਧਾਨ ਨੇ ਵੀ ਨਹੀਂ ਗਏ ਲੈ ਫੈਸਲਾ ਹੋਇਆ ਤੇ ਕਹਿਤਾ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ ਤੇ ਹਮੇਸ਼ਾ ਇਦਾਂ ਚੱਲਿਆ ਚਾਹੇ ਪਾਰਲੀਮੈਂਟ ਹੋਵੇ ਅਸੈਂਬਲੀ ਹੋਵੇ ਚਾਹੇ ਕੋਈ ਹੋਰ ਅਦਾਰੇ ਹੋਣ ਤੋ ਮੈਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਤੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ ਜਿਹਨੇ ਪੰਜਵੀਂ ਵਾਰ ਬੜਾ ਔਕਾ ਹੁੰਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਕਈ ਵਾਰੀ ਰੋਸੇ ਵੀ ਹੋ ਜਾਂਦੇ ਆ ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ ਸੱਜ ਕਰਕੇ ਜਾਣਿਓ ਕੱਲ ਵੀ ਜਿਹੜੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ ਤੇ ਅੱਜ ਜਿਹੜੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਸਾਹਬ ਦੇ ਨਾਲ ਮੈਂਬਰਾਂ ਨੇ ਆਪਣੀ ਕੁਝ ਹੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗੇ ਸੋ ਇਹ ਮੈਂ ਸਭ ਦਾ ਸ਼ੋਮਨੀ ਅਕਾਲੀਵਾਲਾ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਸਮੇਲਿਆ ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ ਤੇ ਇੱਕ ਬੇਨਤੀ ਵੀ ਕਰਨੀ ਚਾਹੁੰਨਾ ਕਿ ਸਾਰ ਸੰਮਤੀ ਨਾਲ ਸਾਰੀ ਚੋਣ ਹੋਈ ਆ 11 ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ ਚਾਰ ਅਹੁਦੇਦਾਰ ਪ੍ਰਧਾਨ ਸਮੇਤ ਤੇ ਮੈਂ ਇਹ ਅਰਜ਼ ਕਰਨੀ ਚਾਹੁੰਦਾ ਕਿ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਬ ਆ ਉਹ ਮਨਾਇਆ ਜਾ ਰਿਹਾ ਜਿਹਦੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਆ ਅਸੀਂ ਮਤੇ ਵੀ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ ਜਾਂ ਕਈ ਵਾਰੀ ਕੀ ਹੁੰਦਾ ਵੀ ਕੋਤਰੋ ਪੇਪਰ ਦੇਣੇ ਹੁੰਦੇ ਆ ਉਹ ਕਈ ਵਾਰੀ ਲਹਾ ਲਿੰਦੇ ਨਾਲ ਨਰਾਦਰ ਕਰਦੇ ਆ ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ ਉਹ ਸੀਗਾ ਬੰਦੇ ਸਿੱਖਾਂ ਦਾ ਕਿ ਪਿੰਦਰ ਸਰਕਾਰ 2019 ਦੇ ਫੈਸਲੇ ਦੇ ਉੱਤੇ ਫੋਸ ਆਪਣਾ ਫੈਸਲਾ ਲਵੇ ਤੇ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਸੁਨੇਹਾ ਸਿੱਖ ਪੰਥ ਵਿੱਚ ਜਾਊਗਾ ਉਹ ਤੋਂ ਇਲਾਵਾ ਪਾਣੀਆਂ ਦੇ ਮਸਲੇ ਤੇ ਆ ਚੰਡੀਗੜ੍ਹ ਯੂਨੀਵਰਸਿਟੀ ਦਾ ਮਸਲਾ ਜਿਹੜਾ ਬਹੁਤ ਵੱਡਾ ਮੁੱਦਾ ਬਣਿਆ ਅੱਜ ਤੇ ਮੈਂ ਕਹਿਣਾ ਚਾਹੁੰਦਾ ਕਿ ਸਰਕਾਰਾਂ ਵੀ ਚੁੱਪ ਹੋ ਗਈਆਂ ਇੱਕ ਸਰਕਾਰ ਨੇ ਹਮਲਾ ਕੀਤਾ ਤੇ ਦੂਸਰੀ ਸਰਕਾਰ ਤਾਂ ਚੁੱਪ ਬੈਠੀ ਆ ਜਿਹੜੀ ਇੱਥੇ ਤੇ ਪਹਿਲਾਂ ਅਗਾਊ ਪਤਾ ਵੀ ਹੁੰਦਾ ਇਹਨਾਂ ਗੱਲਾਂ ਦਾ ਕਿਉਂਕਿ ਇਹ ਜਿਹੜਾ ਸੈਨਟ ਹੈ ਲੰਬੇ ਅਰਥੇ ਤੋਂ ਨਾਨ ਫੰਕਸ਼ਨਿੰਗ ਸੀ ਸੋ ਇਹ ਸਾਰੇ ਕਾਰਜ ਜਿਹੜੇ ਅੱਜ ਅਸੀਂ ਫੈਸਲੇ ਵੀ ਆਪਣੇ ਰੈਜ਼ੋਲੂਸ਼ਨ ਵੀ ਪਾਈ ਆ ਤੇ ਮੈਂ ਨਿਮਰਤਾ ਸਹਿਤ ਸਾਰੇ ਸਿੱਖ ਪੰਥ ਨੂੰ ਬੇਨਤੀ ਕਰਨੀ ਚਾਹਨਾ ਜੋ ਰੋਜ਼ਮਾਈ ਆਪਣੇ ਥਾਂ ਤੇ ਹੁੰਦੀ ਆ ਪਰ ਅੱਜ ਪਰਗਡਾਵਾ ਹੋ ਗਿਆ ਸਾਰੇ ਕਾਸੇ ਦਾ ਅੱਜ 2041 ਵੋਟਾਂ ਮਿਲੀਆਂ 2023 ਵਿੱਚ 33 ਇਸ ਵਾਰ 18 ਇਹ ਫਰਕ ਨੂੰ ਕਿਸ ਤਰ੍ਹਾਂ ਦੇਖਣੇ ਇਹ ਸੰਕੇਤ ਹੈ ਇਹ ਇਸ ਗੱਲ ਦੀ ਇੰਡੀਕੇਸ਼ਨ ਹੈ ਕਿ ਪੰਜਾਬ ਦੇ ਇੱਕੋ ਇੱਕ ਪਾਸ ਦੀ ਆ ਸੌਂ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਐਸਲੇ ਆਪਣੀ ਪੂਰੀ ਤਨਦੇਹੀ ਦੇ ਨਾਲ ਜਿੱਥੇ ਹਰਾਂ ਦੇ ਵਿੱਚ ਜਾਂ ਹੋਰ ਕਾਰਜਾਂ ਦੇ ਲੋਕਤੰਤਰ ਦੇ ਵਿੱਚ ਆਪਣਾ ਯੋਗਦਾਨ ਪਾ ਰਿਹਾ ਤੇ ਇਹ ਗੱਲ ਦੀ ਇੰਡੀਕੇਸ਼ਨ ਵੀ ਆ ਕਿ ਹਥਿਆਰ ਸਿੱਟ ਕੇ ਹੁਣ ਮੇਨ ਰੋਡ ਦੇ ਵਿੱਚ ਮੇਨ ਮਾਤਾ ਮਾਂ ਪਾਰਟੀ ਵਿੱਚ ਆ ਜਾਣਾ ਚਾਹੀਦਾ ਤੇ ਜੇ ਬਾਕੀ ਵੀ ਇਦਾਂ ਚਲਾਈ ਜਾਣਾ ਫੇ ਮਵਾਰਕਿਆ ਅੱਜ ਅੱਜ ਵੀ ਜिले ਸਵੇਰੇ ਉੱਤੇ ਚੋਣ ਹੋਈ ਤੇ ਕਹਿੰਦੇ ਜੀ ਦੋ ਮੈਂਬਰ ਸਾਨੂੰ ਪਹਿਲਾਂ ਕਹਿੰਦੇ ਤਿੰਨ ਦੇ ਦਿਓ ਤੇ ਕਹਿੰਦੇ ਦੋ ਦੇ ਦਿਓ ਪਰ ਕਿਉਂਕਿ ਪਤਾ ਸੀ ਕਿ ਕਿੰਨੀ ਕੁ ਗਿਣਤੀ ਆ ਤੇ ਹੁਣ ਫਿਰ ਇੱਕ ਮੈਂਬਰ ਤੇ ਸਬਰ ਸਬਰ ਕਰਨਾ ਪਿਆ ਮੈਂ ਕੋ ਮਾੜੀ ਲਬਜ ਨਹੀਂ ਉਹਨਾਂ ਪ੍ਰਤੀ ਬੋਲਦਾ ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਪਾਰਟੀ ਰਹੀ ਹੈ ਜਾਤੀ ਮੈਂ ਹੋਸ਼ ਸੰਭਾਲੀ ਆ 76 70 ਤੋਂ ਔਨਵਰਡ ਦੇ ਅਧਾਰ ਆ ਰਿਆਂ ਸ਼੍ਰੋਮਣੀ ਅਕਾਲੀ ਦਲ ਤੇ ਜਦੋਂ ਵੀ ਕਦੇ ਵਾਈਫਰ ਕਿਚਨ ਹੋਈ ਆ ਤੇ ਮਾਂ ਪਾਰਟੀ ਹਮੇਸ਼ਾ ਪ੍ਰਗਟ ਹੋਈ ਆ ਸੋ ਅੱਜ ਜਿਹੜਾ ਆ ਮੈਂ ਸਮਝਦਾ ਉਹਦਾ ਸਾਰਾ ਲੋਕ ਸ਼ੋਮਨੀ ਕਾਲੀਦਾਲ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੋਫ ਦੇ ਵਿੱਚ ਨਿਸਾਰਾ ਹੋ ਗਿਆ। ਪੰਜ ਹਜ਼ਾਰ ਪੀਸਿਕ ਨੂੰ 35 ਮੈਂਬਰਾਂ ਦਾ ਦਾਵਾ ਕਰਦੇ ਸੀ ਕਿ ਉਹ ਝੂਠ ਬੋਲਦੇ ਸੀ ਜਿਹੜੇ ਅੱਜ 18 ਰਹਿ ਗਏ ਨੇ ਕਿ ਬਾਕੀ ਭੱਜ ਗਏ ਨੇ। ਦੇਖੋ ਮੇਰੀ ਬੇਨਤੀ ਸੁਣਾ। ਆਹ ਦਾਵਾ ਤਾਂ ਮੈਂ 100 ਦਾ ਵੀ ਕਰ ਸਕਦਾ। ਗੱਲ ਤਾਂ ਜਿਲੇ ਚੋਣ ਹੋਣੀਆਂ ਚੋਣ ਦੇ ਵਿੱਚ 18 ਆ ਜੇ ਮੈਂ ਬਾਹਰ ਕਹਿਣਾ ਜੀ ਮੇਰੇ ਨਾਲ 200 ਮੈਂਬਰ ਆ ਤਾਂ ਇਦਾਂ ਨਹੀਂ ਹੁੰਦੀ ਉਹ ਤਾਂ ਗੱਲ ਸਾਹਮਣੇ ਜਿਲੇ ਵੋਟਾਂ ਪੈਣੀਆਂ ਉਹ ਹਲੇ ਉਹਨਾਂ ਤੇ ਵੋਟਾਂ ਪਈਆਂ ਹੁਣ ਸਾਹਮਣੇ। ਉਹ ਨਸਤਾਰਾ ਹੋ ਗਿਆ ਜਿਹੜਾ ਉਹਨਾਂ ਨੇ ਮੈਂਬਰਾਂ ਨੂੰ ਆਪਣੇ ਆਪਣੇ ਜਿਹੜਾ ਮੈਂਬਰਾਂ ਨੂੰ ਆਪਣੇ ਭਰੋਸੇ ਛੱਡ ਦਿੱਤਾ ਕਿ ਆਪਣਾ ਕਾਰਜ ਤੁਸੀਂ ਆਪ ਹੀ ਇਹ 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 ਅੱਜ ਮੈਂਬਰ ਵੀ ਭੱਜ ਗਏ ਨੇ ਉਹਨਾਂ ਤੋਂ ਕਿ ਇਹ ਇਹ ਮੈਂ ਸਮਝਦਾ ਹਾਂ ਇਹ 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 ਇੰਡੀਕੇਸ਼ਨ ਕੀ ਜਾ ਰਹੀ ਆ ਇੰਡੀਕੇਸ਼ਨ ਜਾ ਰਿਹਾ ਵੀ ਆਪੋ ਤਾਪੜਿਆ ਜਿਹੜੀ ਪਾਰਟੀ ਦੇ ਵਿੱਚ ਕੋਈ ਡਿਸਾਈਡ ਨਹੀਂ ਕਰ ਸਕਦਾ ਤੇ ਡਿਸਾਈਡ ਕਰ ਲੈ ਮੈਂਬਰਾਂ ਨੂੰ ਮੈਂਬਰਾਂ ਨੂੰ ਤਾਂ ਫਿਰ ਡਿਸਾਈਡ ਕਰਨਾ ਹੈ ਆਪੋ ਵਿੱਚ ਹੀ ਪਰ ਜਿਹੜਾ ਪਾਰਟੀ ਦਾ ਪ੍ਰਧਾਨ ਆ ਜੇ ਉਹ ਡਿਸਾਈਡ ਨਹੀਂ ਕਰਦਾ ਲੋਕਤੰਤਰ ਇਹ ਆਪਾਂ ਜਾਣਦੇ ਹਾਂ ਸਾਰੀਆਂ ਪਾਰਟੀਆਂ ਜਿਹੰਦਾ ਝੱਲੇ ਜਿਹ ਲਿਖਦੇ ਕੋਈ ਨਾਮਿਨੇਸ਼ਨਾਂ ਕਰਦੇ ਆਂ ਹੁੰਦੀਆਂ ਤੇ ਬਾਲਤੀ ਪ੍ਰਧਾਨ ਨੂੰ ਅਧਿਕਾਰ ਦਿੱਤਾ ਜਾਂਦਾ ਤੇ ਮੈਂ ਸਮਝਦਾ ਇਹਦਾ ਟੋਟਲ ਫੇਲਿਅਰ ਆ ਵੀ ਆਪ ਕੁਛ ਵੀ ਨਹੀਂ ਕਰਦੇ ਜੋ ਕੇ ਤੇ ਦੂਸਰਿਆਂ ਦੇ ਛੱਡ ਦਿੱਤੀ ਦੂਸਰਿਆਂ ਦੇ ਜੋ ਛੁੱਟੀ ਆ ਉਹ ਅੰਦਰ ਮੈਂ ਹੁਣ ਦੇਖ ਰਿਹਾ ਤੇ ਉੱਥੇ ਆਪੋ ਦਾ ਆਪਣ ਪਈ ਸੀ ਉਸ ਵੇਲੇ ਮੈਂ ਪਤਾ ਨਹੀਂ ਮੈਂ ਪਤਾ ਨਹੀਂ ਜੀ ਮੁੱਖ ਸਕੱਤਰ ਹਾਲੇ ਕਲਵਾਨ ਸਿੰਘ ਮੰਨਨੇ ਆਪਣੇ ਕੰਮ ਕਰ ਰਹੇ ਆ ਉਹ ਹਲੇ ਚੱਲ ਰਹੇ ਆ ਤੁਹਾਡੀ ਹੁਣ ਪੰਜਵੀਂ ਪਾਰੀ ਚ ਪ੍ਰਾਇੋਰਟੀ ਕੀ ਰਹਿਣੀ ਹੈ ਜੀ ਦੇਖੋ ਸਭ ਤੋਂ ਵੱਡਾ ਤਾਂ ਹੁਣ ਹੈਗਾ ਆਉਂਦੀ 29 ਨਵੰਬਰ ਤੱਕ ਜਿਹੜੀਆਂ ਸ਼ਤਾਬੀਆਂ ਦੇ ਸਮਾਰੋਹ। ਦੂਜਾ ਅਸੀਂ 4-5 ਪ੍ਰੋਜੈਕਟ ਵੀ ਸ਼ੁਰੂ ਕੀਤੇ ਆ ਕਿਉਂਕਿ ਸਤਖੰਡ ਸ੍ਰੀ ਦਰਬਾਰ ਸਾਹਿਬ ਦੀਆਂ ਤਿੰਨ ਭਾਵੇਂ ਸਾਡੀਆਂ ਸਰਾਮਾਂ ਪਹਿਲਾਂ ਪਾ ਲਈਆਂ ਤੇ ਅਸੀਂ ਹੁਣ ਅਕਾਲੀ ਮਾਰਕੀਟ ਦੇ ਵਿੱਚ ਉਹ ਅਸੀਂ ਆਪ ਸਰਾਮਾ ਬਣਾ ਰਹੇ ਹਾਂ ਉਹ ਠੇਕਾ ਦੇ ਕੇ ਅਸੀਂ ਤੁਰੰਤ ਛਾਲ 1.5 ਸਾਲ ਚ ਕੰਮ ਕਰਾਂਗੇ ਦੂਜਾ ਆਈਐਸ ਆਈਪੀਐਸ ਦੀ ਅਸੀਂ ਜਿਹੜਾ ਕੋਚਿੰਗ ਸੈਂਟਰ ਸ਼ੁਰੂ ਕੀਤਾ ਉਹਦੇ ਕੋ ਤਰਮੀਮਾਂ ਕਰਦੇ ਹਾਂ ਅਸੀਂ ਪਹਿਲਾਂ ਅਮਰਤਾਰੀ ਦੇ ਸਿੱਖਾਂ ਨੂੰ ਬੱਚਿਆਂ ਨੂੰ ਦਿੱਤੀ ਸੀ ਪ੍ਰਾਇਓਰਿਟੀ ਤੇ ਇਸੇ ਤਰਜ਼ ਦੇ ਉੱਤੇ ਹੁਣ ਕੁਝ ਹੋਰ ਤੇ ਤਮੀਮ ਕਰਾਂਗੇ ਇਸੇ ਤਰਜ਼ ਤੇ ਜੁਡੀਸ਼ਲੀ ਜਿਹੜੀ ਜੁਡੀਸ਼ਰੀ ਤੋਂ ਸ਼ੁਰੂ ਕੀਤਾ ਤੇ ਨਾਲ ਐਜੂਕੇਸ਼ਨ ਜੀ ਅਸੀਂ ਐਨਡੀਏ ਦਾ ਵੀ ਇੱਕ ਸਬਜੈਕਟ ਸਾਰਿਆਂ ਨੂੰ ਰੱਖਿਆ ਵੱਖ-ਵੱਖ ਸਕੂਲਾਂ ਦੇ ਵਿੱਚ ਤਾਂ ਕਿ ਬੱਚੇ ਜਲੇਓ ਚ ਐਡਰੈਸ ਲੈਣ ਕੇ ਭਾਵੇਂ ਸਾਡੀਆਂ ਆਪਣੇ ਫਤੇਗੜ ਸਾਹਿਬ ਬਾਬਾ ਬੰਦੇ ਦੇ ਬਹਾਦਰ ਦੇ ਵਿੱਚ ਉਹ ਸਾਡੀ ਅਕੈਡਮੀ ਚੱਲਦੀ ਵੀ ਤੇ ਬੱਚੇ ਸਿਲੈਕਟ ਵੀ ਐਤਕੀ 2000 ਤੋਂ ਇਦਾਂ ਦੀਆਂ ਬਹੁਤ ਸਾਰੀਆਂ ਪ੍ਰਾਇਓਰਟੀਆਂ ਆ ਕਿ ਗੁਰੂ ਸਾਹਿਬ ਕਿਰਪਾ ਕਰਨ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨ ਕਰਦੀ ਆ ਆ ਹੁਣ ਪਿੱਛੇ ਹੜ ਆਏ ਸਗੇ ਤੇ ਹੜਾਂ ਦੇ ਵਿੱਚ ਅੱਜ ਆਪਾਂ ਦੇਖਦੇ ਆ ਆਪਾਂ ਦਾ ਘਰਾਂ ਚ ਬੈਠਾ ਜਿਨ੍ਹਾਂ ਦੇ ਵਿਚਾਰਿਆਂ ਦੇ ਦੁੱਖ ਪੈ ਗਏ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਆਪਣਾ ਚੁੱਕੇ ਕੌਣ ਕੀ ਧਾਰਮਿਕ ਪਾਵਨਾਂ ਜੁੜੇ ਮੁੱਦੇ ਚਾਹੇ ਕਰਤਾਰਪੁਰ ਲੰਗ ਹੈ ਜਾਂ ਫਿਰ ਬੰਦੀ ਸਿੰਘਾਂ ਦੀ ਰੈਈ ਹੈ ਤੋਂ ਖਾਸ ਮੁਹਿੰਮ ਸ਼ੁਰੂ ਕੀਤੀ ਹੋਵੇ ਇਹ ਇਹ ਬੈਠ ਕੇ ਸਲਾਹ ਕਰਾਂਗੇ ਕਿਉਂਕਿ ਅਨਾਉਂਸ ਕਰਦੀ ਏ ਮੋੜ ਮੈਨੂੰ ਸਵਾਲ ਪੁੱਛੋ ਜੀ ਉਹਦਾ ਕੀ ਬਣਿਆ ਸੀ ਅੱਜ ਤਾਂ ਪਹਿਲਾਂ ਵੀ ਸ਼ੁਰੂ ਕੀਤੀ ਸੀ ਮਹਮਾ ਜੋ ਸ਼ੁਰੂ ਕੀਤੀ ਨਹੀਂ ਸੀ ਉਦੋਂ 26 ਲੱਖ ਲੋਕਾਂ ਨੇ ਸਾਈਨ ਵੀ ਕੀਤੇ ਸੀ ਪਰ ਕਈ ਵਾਰੀ ਹੋ ਜਾਂਦਾ ਫੇਸਟਪੇ ਵੀ ਟਾਈਮ ਨਹੀਂ ਮਿਲਿਆ ਉਹਦੇ ਕਰਕੇ ਕੋਈ ਨਹੀਂ ਆ ਮਤੇ ਅਸੀਂ ਅੱਜ ਆ ਸਾਰੇ ਜਿਹੜੇ ਤੁਸੀਂ ਕਹਿ ਰਹੇ ਮਤੇ ਅਸੀਂ ਪਾਈ ਦਿੱਤੇ ਆ ਸਾਰੇ ਭਗਵੰਤ ਮਾਨ ਕਹਿੰਦਾ ਜੇ ਜੇ ਗੁਰੂ ਘਰੋਂ ਗੋਲ ਕਾ ਚੁੱਕ ਦਿੱਤੀਆਂ ਜਾਣ ਤੇ 95% ਜਿਹੜੇ ਨੇ ਸ਼ਰੋਮਣੀ ਅਕਾਲੀ ਦਾ ਜਾਂ ਸ਼ਰੋਮਣੀ ਕਮੇਟੀ ਦੇ ਨੁਮਾਇੰਦੇ ਨੇ ਜਿਹੜੇ ਨੇ ਉਹ ਅਸਤੀਫਾ ਦੇ ਕੇ ਘਰਨ ਚੱਲ ਗਏ ਮੇਰੀ ਬੇਨਤੀ ਸੁਣੋ ਕਮਲੇ ਮਤੇ ਦੇ ਸਾਰਾ ਮੇਰੀ ਬੇਨਤੀ ਸੁਣ ਲਾਓ ਦੇਖੋ ਪਹਿਲੀ ਗੱਲ ਤਾਂ ਉਹਨਾਂ ਨੂੰ ਪੰਦਾ ਧਾਰਮਿਕ ਧਰਮ ਗ੍ਰਹਿਣ ਕੀਤਾ ਹੋਵੇ ਪਤਾ ਹੋਵੇ ਕੀ ਵਿਧੀ ਵਿਧਾਨ ਆ ਤੇ ਆ ਜੋ ਕੁਛ ਅੱਜ ਪੰਜਾਬ ਦੇ ਵਿੱਚ ਆ 2 2 ਲੱਖ ਲੋਕ ਦਾ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਚ ਲੰਗਰ ਛੱਕੇ ਜਾਂਦੇ ਆ ਇਹ ਇੰਨਾ ਕਿੰਨਾ ਵੱਡਾ ਆਦਾਰਾ ਆ ਹੁਣ ਜਿੱਲੇ ਸਰਕਾਰ ਫੇਲ ਹੋ ਗਈ ਆ ਤੇ ਫਿਰ ਸ਼੍ਰੋਮਣੀ ਕਮੇਟੀ ਆਈ ਨਾ ਤੇ ਉਹ ਕਿੱਥੋਂ ਸੀ ਉਹ ਮਾਇਆ ਲੋਕਾਂ ਦੇ ਦਸਵੰਧ ਦੀ ਆ ਗੱਲਾਂ ਨਹੀਂ ਕਰਨੇ ਚਾਹੀਦੀਆਂ ਜਜ਼ਬਾਤੀ ਤੌਰ ਤੇ ਧਾਰਮਿਕ ਗੱਲਾਂ ਜਿਹੜੀਆਂ ਆ ਉਹ ਬਾਜਮ ਕਰਨ ਨੂੰ ਧੰਨਵਾਦ ਜੀ ਧੰਨਵਾਦ ਜੀ ਧੰਨਵਾਦ ਜੀ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਤੋੜ ਸਕਦੇ ਹੋ ਮਾਹੀ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼